ਵੈਸੇ ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ ਕਿ ਮੈਂ ਸੋਨੀਆ ਦਾ ਕਰੈਕਟਰ ਕੀਤਾ ਤੇ ਮੈਂ ਇੰਨੀ ਵੱਡੀ ਟੀਮ ਨਾਲ ਕੀਤਾ। ਬਟ ਜਦੋਂ ਮੈਨੂੰ ਇਦਾਂ ਦੇ ਕਮੈਂਟ ਮਿਲਦੇ ਆ ਤਾਂ ਜਿਹੜੇ ਤੁਹਾਡੇ ਹੌਸਲੇ ਆ ਹੋਰ ਵੀ ਬੁਲੰਦ ਹੋ ਜਾਂਦੇ ਆ। ਕਮੈਂਟਾਂ ਦੇ ਨੀਚੇ ਇਹ ਗੱਲ ਕਹੀ ਜਾਂਦੀ ਸੀ ਕਿ ਅਮਰਜੋਤ ਤੁਸੀਂ ਡਿਜ਼ਰਵ ਕਰਦੇ ਸੀ, ਤਾਂ ਉਹ ਮੇਰੇ ਲਈ ਇੱਕ ਬਹੁਤ ਵੱਡੀ ਗੱਲ ਸੀ। ਇਮਤਿਆਜ਼ ਸਰ ਵੱਲੋਂ ਆਲਵੇਜ਼ ਐਪਰੀਸ਼ੀਏਟ ਮਿਲਦੇ ਸੀ, ਹਨਾ। ਮੈਨੂੰ ਹਮੇਸ਼ਾ ਉਹ ਕਹਿੰਦੇ ਹੁੰਦੇ ਸੀ ਕਿ ਬੈਸਟ ਜਿਹੜੀ ਰਿਲੇਸ਼ਨਸ਼ਿਪ ਆ ਉਹ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਵਾਈਬ ਮਿਲਣੀ ਚਾਹੀਦੀ ਹੈ, ਸਭ ਤੋਂ ਵੱਡੀ ਗੱਲ। ਕਿਸੇ ਵੀ ਚੀਜ਼ ਨੂੰ, ਚਾਹੇ ਤੁਸੀਂ ਆਪਣੇ ਵਰਕ ਨੂੰ ਲੈ ਲਓ ਜਾਂ ਤੁਸੀਂ ਕੋਈ ਚੀਜ਼ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਉਹਨੂੰ ਪਿਆਰ ਕਰਦੇ ਹੋ, ਤਾਂ ਜਿਹੜੀ ਕੁਦਰਤ ਹੈ ਉਹ ਵੀ ਤੁਹਾਡਾ ਸਾਥ ਦਿੰਦੀ ਹੈ ਤੇ ਪਿਆਰ ਤੋਂ ਵੱਡੀ ਚੀਜ਼ ਕੋਈ ਹੈ ਨਹੀਂ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਮੈਂ ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਆਫਟਰ ਲੌਂਗ ਟਾਈਮ ਬਾਅਦ ਦੇਖ ਕੇ ਬਹੁਤ ਖੁਸ਼ੀ ਹੋਈ। ਤੁਸੀਂ ਚਮਕੀਲਾ ਤੋਂ ਬਾਅਦ ਮੈਨੂੰ ਮਿਲੇ ਨਹੀਂ ਸੀ ਪਹਿਲੇ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਉਸ ਦੇ ਲਈ।
Thank you so much. ਬਸ ਮੈਂ ਥੋੜੀ ਜਿਹੀ ਬਿਜ਼ੀ ਸੀਗੀ, ਆ ਨਹੀਂ ਪਾਈ ਤੇ ਬਹੁਤ ਸਾਰੀਆਂ ਫਿਲਮਾਂ ਸੀ ਦੇਖਣ ਦੀ ਇੱਛਾ ਸੀਗੀ, ਬਟ ਅਵਤਾਰ ਸਰ ਨੇ ਬਹੁਤ ਸਟ੍ਰਿਕਟਨੈਸ ਨਾਲ ਤੇ ਅਨੀਤਾ ਮੈਮ ਨੇ ਬਹੁਤ ਪਿਆਰ ਨਾਲ ਮੈਨੂੰ ਬੁਲਾਇਆ ਸੀਗਾ ਤੇ ਫਿਰ ਅੱਜ ਮੈਂ ਫਿਲਮ ਦੇਖੀ ਤੇ ਬਹੁਤ ਟਾਈਮ ਬਾਅਦ ਮੈਂ ਬਹੁਤ ਜ਼ਿਆਦਾ ਹੱਸੀ ਤੇ ਬਹੁਤ ਸੋਹਣੀ ਫਿਲਮ ਲੱਗੀ ਤੇ ਫਿਲਮ ਨੇ ਸਾਰਿਆਂ ਨੂੰ ਜੋੜ ਕੇ ਰੱਖਿਆ ਹੋਇਆ।
ਅਕੋਰਡਿੰਗ ਟੂ you, ਜਦੋਂ ਵੀ ਸਾਰੇ ਤੁਹਾਨੂੰ ਦੋਨਾਂ ਨੂੰ ਇਕੱਠੇ ਦੇਖਦੇ ਆ, ਬੈਸਟ ਰਿਲੇਸ਼ਨਸ਼ਿਪ ਦੀ ਐਡਵਾਈਸ ਤੁਸੀਂ ਕੀ ਮੰਨਦੇ ਹੋ, ਜਿਹਨੂੰ ਮਿੱਥ ਕੇ ਤੁਸੀਂ ਆਪਣੀ ਜ਼ਿੰਦਗੀ 'ਚ ਚੱਲ ਰਹੇ ਹੋ?
ਦੇਖੋ, ਮੈਨੂੰ ਲੱਗਦਾ ਹੈ ਬੈਸਟ ਜਿਹੜੀ ਰਿਲੇਸ਼ਨਸ਼ਿਪ ਆ ਉਹ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਵਾਈਬ ਮਿਲਣੀ ਚਾਹੀਦੀ ਹੈ, ਸਭ ਤੋਂ ਵੱਡੀ ਗੱਲ। ਤੇ ਜਦੋਂ ਤੁਹਾਡੀ ਵਾਈਬ ਮਿਲਦੀ ਹੈ ਫਿਰ ਤੁਹਾਡਾ ਸਭ ਕੁਝ ਹੀ ਮਿਲਦਾ, ਹਨਾ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਰਿਸ਼ਤਿਆਂ ਦੀ ਗੱਲ ਤਾਂ ਹੈ ਹੀ ਹੈ, ਤੇ ਅਨੀਤਾ ਮੈਮ ਦੀ ਤੇ ਹਰਦੀਪ ਸਰ ਦੀ ਜਿਹੜੀ ਕੈਮਿਸਟਰੀ ਆ ਉਹ ਮੈਨੂੰ ਬਾ ਕਮਾਲ ਲੱਗੀ ਤੇ ਬਹੁਤ ਸੋਹਣੀ ਫਿਲਮ ਲੱਗੀ ਮੈਨੂੰ।
ਮੈਮ, ਇੱਕ ਚੀਜ਼ ਹੋਰ, ਕੋਈ ਵੀ ਹਸਬੈਂਡ ਵਾਈਫ ਤੋਂ ਉੱਪਰ ਨੀਚੇ ਹੋ ਸਕਦਾ ਹੈ, ਲੋਕ ਤੁਹਾਨੂੰ ਬਹੁਤ ਅਲੱਗ ਤਰੀਕੇ ਨਾਲ ਵੇਖਦੇ ਹੁੰਦੇ ਆ, ਪਰ ਤੁਹਾਨੂੰ ਲੱਗਦਾ ਹੈ ਕਿ ਅਗਰ ਪਿਆਰ ਹੈ ਤਾਂ ਹਰ ਚੀਜ਼ ਨੂੰ ਅੰਡਰਸਟੈਂਡ ਕੀਤਾ ਜਾ ਸਕਦਾ ਹੁੰਦਾ, ਚਾਹੇ ਦੁਨੀਆ ਕੁਝ ਵੀ ਕਹਿੰਦੀ ਹੋਵੇ?
ਬਿਲਕੁਲ, ਡੈਫੀਨੇਟਲੀ, ਕਿਉਂਕਿ ਪਿਆਰ ਇੱਕ ਬਹੁਤ ਵੱਡੀ ਪਾਵਰ ਆ, ਹਨਾ। ਤੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਪਿਆਰ ਕਰਦੇ ਹੋ, ਸਿਰਫ ਇੱਥੇ ਮੈਂ ਰਿਸ਼ਤਿਆਂ ਦੀ ਗੱਲ ਨਹੀਂ ਕਰੂੰਗੀ, ਕਿਸੇ ਵੀ ਚੀਜ਼ ਨੂੰ, ਚਾਹੇ ਤੁਸੀਂ ਆਪਣੇ ਵਰਕ ਨੂੰ ਲੈ ਲਓ ਜਾਂ ਤੁਸੀਂ ਕੋਈ ਚੀਜ਼ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਉਹਨੂੰ ਪਿਆਰ ਕਰਦੇ ਹੋ, ਤਾਂ ਜਿਹੜੀ ਕੁਦਰਤ ਹੈ ਉਹ ਵੀ ਤੁਹਾਡਾ ਸਾਥ ਦਿੰਦੀ ਹੈ ਤੇ ਪਿਆਰ ਤੋਂ ਵੱਡੀ ਚੀਜ਼ ਕੋਈ ਹੈ ਨਹੀਂ।
ਚਲੋ, ਮੈਂ ਤੁਹਾਨੂੰ ਕਿਹਾ ਚਮਕੀਲਾ ਤੋਂ ਬਾਅਦ ਤੁਸੀਂ ਮੈਨੂੰ ਅੱਜ ਮਿਲੇ ਹੋ, ਕੋਈ ਬੈਸਟ ਕੰਪਲੀਮੈਂਟ ਤੁਹਾਨੂੰ ਉਸ ਕਿਰਦਾਰ ਲਈ ਮਿਲਿਆ ਹੋਵੇ ਜਿਹੜਾ ਤੁਹਾਨੂੰ ਲੱਗਦਾ ਮੈਂ ਕਦੀ ਨਹੀਂ ਭੁੱਲ ਸਕਦੀ, ਚਾਹੇ ਉਹ ਇਮਤਿਆਜ਼ ਸਰ ਵੱਲੋਂ ਕਿਉਂ ਨਾ ਹੋਵੇ?
ਦੇਖੋ, ਇਮਤਿਆਜ਼ ਸਰ ਵੱਲੋਂ ਆਲਵੇਜ਼ ਐਪਰੀਸ਼ੀਏਟ ਮਿਲਦੇ ਸੀ, ਹਨਾ। ਮੈਨੂੰ ਹਮੇਸ਼ਾ ਉਹ ਕਹਿੰਦੇ ਹੁੰਦੇ ਸੀ ਕਿ ਜੋ ਸੋਨੀਆ ਸਾਨੂੰ ਚਾਹੀਦੀ ਆ ਉਹ ਆਲਰੇਡੀ ਤੁਸੀਂ ਬਣੇ ਬਣਾਏ ਹੋ, ਤੇ ਉਹ ਮੇਰੇ ਲਈ ਬਹੁਤ ਵੱਡੀ ਗੱਲ ਆ। ਤੇ ਬਾਕੀ ਇੰਡਸਟਰੀ ਦੇ ਵਿੱਚੋਂ ਮੈਨੂੰ ਬਹੁਤ ਸਾਰੀਆਂ ਕਾਲਸ ਆਈਆਂ ਤੇ ਇੱਕ ਮੇਰੇ ਲਈ ਇਹ ਬਹੁਤ ਵੱਡਾ ਕਮੈਂਟ ਸੀਗਾ ਕਿ ਜਦੋਂ ਮੇਰੇ ਕਮੈਂਟਾਂ ਦੇ ਨੀਚੇ ਇਹ ਗੱਲ ਕਹੀ ਜਾਂਦੀ ਸੀ ਕਿ ਅਮਰਜੋਤ ਤੁਸੀਂ ਡਿਜ਼ਰਵ ਕਰਦੇ ਸੀ, ਤਾਂ ਉਹ ਮੇਰੇ ਲਈ ਇੱਕ ਬਹੁਤ ਵੱਡੀ ਗੱਲ ਸੀ। ਵੈਸੇ ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ ਕਿ ਮੈਂ ਸੋਨੀਆ ਦਾ ਕਰੈਕਟਰ ਕੀਤਾ ਤੇ ਮੈਂ ਇੰਨੀ ਵੱਡੀ ਟੀਮ ਨਾਲ ਕੀਤਾ। ਬਟ ਜਦੋਂ ਮੈਨੂੰ ਇਦਾਂ ਦੇ ਕਮੈਂਟ ਮਿਲਦੇ ਆ ਤਾਂ ਜਿਹੜੇ ਤੁਹਾਡੇ ਹੌਸਲੇ ਆ ਹੋਰ ਵੀ ਬੁਲੰਦ ਹੋ ਜਾਂਦੇ ਆ।
ਡੈਫੀਨੇਟਲੀ, ਬਹੁਤ ਬਹੁਤ ਮੁਬਾਰਕਾਂ। ਉਮੀਦ ਹੈ ਕਿ ਹੋਰ ਸੋਹਣੇ ਪ੍ਰੋਜੈਕਟਸ ਆਉਣਗੇ ਸੋਨੀਆ ਦੇ ਹਿੱਸੇ।
Thank you so much.
Thank you so much, ma'am.